Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹੈ, ਤੁਸੀਂ ਵੀ ਸਾਰੇ ਠੀਕ ਹੋਵੋਗੇ ਆਪ ਆਪਣੇ ਘਰਾਂ ਵਿੱਚ। ਤੇ ਅਸੀਂ ਚੱਲੇ ਹੁਣ, ਵਰਿਆਮ ਨੂੰ ਬੁਖਾਰ ਆ ਤੇ ਦਵਾਈ ਲੈਣ ਚੱਲੇ ਆ, ਤੇ ਚਲੋ ਮਿਲਦੇ।
ਠੀਕ ਹੈਗਾ, ਮੰਨਦੇ ਹੀ ਨਹੀਂ।
ਮਨ ਆਂਦਾ ਠੀਕ ਹੈਗਾ, ਤਾਂ ਹੀ ਸਕੂਲ ਤੋਂ ਛੁੱਟੀ ਹੋ ਗਈ। ਤੇ ਫੀਵਰ ਹੈਗਾ, ਰਾਤ ਨੂੰ ਫੀਵਰ ਹੋ ਜਾਂਦਾ। ਤੇ ਹੁਣ ਇਹਨੂੰ ਮੈਂ ਲੈ ਕੇ ਚੱਲੀ ਡਾਕਟਰ ਕੋਲ ਫੇਰ, ਕਿਉਂਕਿ ਤਿੰਨ ਛੁੱਟੀਆਂ ਹੋ ਗਈਆਂ ਇਹਦੀਆਂ। ਫਿਰ ਅੱਜ ਵੀ ਸਵੇਰੇ ਦੇਖਿਆ ਤੇ ਬੁਖਾਰ, ਤੇ ਫਿਰ ਭੇਜਿਆ ਤਾਂ ਇਸ ਕਰਕੇ ਨਹੀਂ ਕਿ ਡਾਕਟਰ ਉੱਥੇ ਸਕੂਲ ਵਾਲੇ ਫਿਰ ਫੋਨ ਕਰ ਦਿੰਦੇ। ਤੇ ਹੁਣ ਮੈਂ ਇੱਕ ਵਾਰੀ ਡਾਕਟਰ ਕੋਲ ਮੈਂ ਕਿਹਾ ਦਿਖਾ ਲਿਆਵਾਂ ਫਿਰ ਕਿ ਬੁਖਾਰ ਕਿਉਂ ਨਹੀਂ ਉਤਰ ਰਿਹਾ, ਜੇ ਟੈਸਟ ਕਰਵਾਉਣੇ ਪਏ ਤੇ ਕਰਵਾ ਲਾਂਗੇ। ਤੇ ਚਲੋ ਮਿਲਦੇ ਹਾਂ। ਧੁੱਪ ਜਿਹੀ ਕਿੰਨੀ ਹੋਈ ਪਈ, ਹਵਾ ਜਿਹੀ ਤੇ ਚੱਲ ਰਹੀ ਹੈ ਪਰ ਧੁੱਪ ਜਿਹੀ ਹੋਈ ਪਈ ਆ ਬਹੁਤ ਜ਼ਿਆਦਾ। ਤੇ ਅਸੀਂ ਚੱਲਦੇ ਹਾਂ। ਬਿੱਲੀਆਂ ਕਿੱਥੇ ਗਈਆਂ? ਹੈ ਨਹੀਂ, ਲੁੱਕ ਜਾਂਦੀਆਂ। ਸਵੇਰੇ ਸਵੇਰੇ ਮੈਂ ਉੱਠੀ ਲੌਕ ਖੋਲ੍ਹਣ ਤੇ ਪੌੜੀਆਂ ਦੇ ਉੱਤੇ ਪੰਜ ਬਿੱਲੀਆਂ ਸੁੱਤੀਆਂ ਲੇਟਾਂ ਮਾਰ ਰਹੀਆਂ ਸੀਗੀਆਂ। ਤੇ ਚੱਲਦੇ ਹਾਂ ਜੀ, ਦੇਖਦੇ ਹਾਂ ਅੱਗੇ ਜੇ ਕੁਛ ਦਿਖਾਇਆ ਗਿਆ। ਦੋ ਤਿੰਨ ਕੰਮ ਕਰਨੇ ਆ, ਇੱਕ ਦਵਾਈ ਭੇਜਣੀ ਆ ਮਾਸੀ ਨੂੰ, ਇੱਕ ਸ਼ਾਇਦ ਤਿੰਨ ਚਾਰ ਕੰਮ ਕਰਨ ਵਾਲੇ ਨੇ, ਉਹ ਕਰਕੇ ਆਉਣੇ ਨੇ। ਤੇ ਚਲੋ ਫਿਰ ਮਿਲਦੇ ਹਾਂ। ਐਕਟਿਵਾ ਸਟਾਰਟ, ਧੁੱਪ ਬਹੁਤ ਹੋਈ ਪਈ, ਧੁੱਪੇ ਐਕਟਿਵਾ ਕਿੱਦਾਂ ਹੋਈ ਪਈ, ਸੜੀ ਪਈ ਹੈ। ਚਲੋ ਮਿਲਦੇ ਹਾਂ ਜੀ ਫਿਰ।
ਹਾਂਜੀ ਫਰੈਂਡਸ, ਤੇ ਇੱਥੇ ਅਸੀਂ ਡਾਕਟਰ ਕੋਲ ਆ ਗਏ ਸੀਗੇ ਤੇ ਡਾਕਟਰ ਕੋਲ ਦਵਾਈ ਲੈ ਕੇ ਬਾਅਦ ਵਿੱਚ ਅਸੀਂ ਸਕੈਚਰ ਦੇ ਸ਼ੋਰੂਮ 'ਤੇ ਦੇਖ ਰਹੇ ਸੀ ਕਿ ਕੁਛ ਸੇਲ ਤੇ ਨਹੀਂ ਲੱਗੀ, ਤੇ ਨਾਲ ਹੀ ਕੱਪੜੇ ਪਏ ਸੀ, ਉਹ ਦੇਖਣ ਲੱਗੀ। ਫਿਰ ਵਰਿਆਮ ਕਹਿੰਦਾ, ਮੰਮਾ ਚਲੋ ਘਰ ਛੇਤੀ ਛੇਤੀ, ਕਿਉਂਕਿ ਜਦੋਂ ਬੱਚਾ ਠੀਕ ਨਾ ਹੋਵੇ ਤਾਂ ਫਿਰ ਮੈਨੂੰ ਸੀਗਾ ਦੋ ਤਿੰਨ ਕੰਮ ਕਰਨੇ ਸੀ। ਇੱਥੇ ਅਸੀਂ ਆਪਣੀ ਮਾਸੀ ਜੀ ਨੂੰ ਦਵਾਈ ਬਾਹਰ ਭੇਜਣੀ ਸੀਗੀ ਤੇ ਉਹ ਅਸੀਂ ਡਾਕਖਾਨੇ ਦੇ ਕੇ ਆਏ ਤੇ ਟਾਈਮ ਹੋ ਗਿਆ ਸੀ ਢਾਈ ਵਜੇ ਦਾ। ਘਰ ਆਏ ਤੇ ਭੁੱਖ ਬੜੀ ਲੱਗੀ ਸੀਗੀ ਕਿਉਂਕਿ ਸਬਜ਼ੀ ਨਹੀਂ ਸੀ ਬਣੀ, ਸਬਜ਼ੀ ਥੋੜ੍ਹੀ ਜਿੰਨੀ ਸੀ। ਮੈਂ ਵਰਿੰਦਰ ਨੂੰ ਫੁਲਕੇ ਉਤਾ ਉਤਾਰਤੇ ਤੇ ਵਰਿਆਮ ਨੂੰ ਮੈਂ ਪੁੱਛਿਆ, ਮੈਂ ਵਰਿਆਮ ਤੂੰ ਦੱਸ ਦਲੀਆ ਖਾਣਾ ਕਿ? ਕਹਿੰਦਾ ਹਲਵਾ ਬਣਾ ਲੈ ਮੰਮਾ ਤੇ ਤੁਸੀਂ ਹਲਵਾ ਬਣਾਓ। ਤੇ ਫਿਰ ਮੈਂ ਇੱਥੇ ਆਟੇ ਦਾ ਬਣਾਇਆ ਹਲਵਾ ਫਟਾਫਟ। ਫਿਰ ਮੈਂ ਵੀਡੀਓ ਜ਼ਿਆਦਾ ਨਹੀਂ ਸ਼ੂਟ ਕੀਤੀ, ਇੱਥੇ ਵਰਿਆਮ ਨੇ ਕਲਿੱਪ ਲਈਆਂ ਦੋ ਕੁ ਤੇ ਆਟੇ ਦਾ ਹਲਵਾ ਬਣਾਇਆ। ਇਹ ਚੰਗੀ ਤਰ੍ਹਾਂ ਦੇਸੀ ਘਿਓ ਪਾਇਆ ਸੀ। ਫਿਰ ਮੈਂ ਵਿੱਚ ਆਟਾ ਭੁੰਨ ਕੇ ਚੰਗੀ ਤਰ੍ਹਾਂ ਸ਼ੱਕਰ ਪਾ ਦਿੱਤੀ, ਸ਼ੱਕਰ ਪਾ ਕੇ ਫਿਰ ਮੈਂ ਪਾਣੀ ਪਾ ਦਿੱਤਾ ਤੇ ਆਟੇ ਦਾ ਹਲਵਾ ਬਣ ਕੇ ਹੋ ਗਿਆ ਰੈਡੀ ਤੇ ਬਹੁਤ ਵਧੀਆ ਬਣਿਆ ਆਟੇ ਦਾ ਹਲਵਾ। ਕਿ ਭੁੱਖ ਜਦੋਂ ਲੱਗੀ ਹੋਵੇ ਬਹੁਤ ਸਵਾਦ ਲੱਗਦਾ। ਤੇ ਹਿੰਮਤ ਨਹੀਂ ਸੀ ਕਿਉਂਕਿ ਤਿੰਨ ਚਾਰ ਕੰਮ ਕਰਨੇ ਪਏ, ਬੈਂਕ ਵੀ ਜਾਣਾ ਸੀਗਾ, ਫਿਰ ਉਹ ਦਵਾਈ ਦਾ ਕਰਨਾ ਸੀਗਾ, ਕੋਰੀਅਰ ਕਰਨਾ ਸੀ, ਤਾਂ ਉਹ ਮੈਂ ਆਧਾਰ ਕਾਰਡ ਦੀਆਂ ਕਾਪੀਆਂ ਨਹੀਂ ਸੀ ਨਾਲ ਲੈ ਕੇ ਗਈ। ਫਿਰ ਮੈਂ ਆਧਾਰ ਕਾਰਡ ਦੀਆਂ ਕਾਪੀਆਂ ਕਰਵਾਉਣ ਵਾਸਤੇ ਫਿਰ ਦੂਸਰੀ ਮਾਰਕੀਟ ਜਾਣਾ ਪਿਆ। ਕਾਫੀ ਮਤਲਬ ਟਾਈਮ ਲੱਗ ਗਿਆ, ਦੋ ਢਾਈ ਘੰਟੇ ਉੱਥੇ ਲੱਗ ਗਏ। ਡਾਕਟਰ ਕੋਲ ਢਾਈ ਘੰਟੇ ਸਾਡੇ ਲੱਗ ਗਏ, ਕਿਉਂਕਿ ਕਿੰਨਾ ਟਾਈਮ ਲੱਗ ਗਿਆ ਡਾਕਟਰ ਕੋਲ। ਕਾਫੀ ਸੀ ਪੇਸ਼ੈਂਟ ਮੇਰੇ ਤੋਂ ਪਹਿਲਾਂ ਜਿਨ੍ਹਾਂ ਦੇ ਟੋਕਨ ਲੱਗੇ ਹੋਏ ਸੀਗੇ ਅਤੇ ਬਹੁਤ ਟਾਈਮ ਲੱਗ ਗਿਆ ਸਾਨੂੰ। ਸਵੇਰ ਦੇ ਅਸੀਂ ਗਏ ਅਤੇ ਸਾਨੂੰ ਤਿੰਨ ਚਾਰ ਘੰਟੇ ਸਾਡੇ ਬਾਹਰ ਬਤੀਤ ਹੋਏ। ਫਿਰ ਉਸ ਤੋਂ ਬਾਅਦ ਮੈਂ ਵੀਡੀਓ ਨਹੀਂ ਸੀ ਬਣਾਈ, ਇਹ ਅਗਲੇ ਨੈਕਸਟ ਨੈਕਸਟ ਡੇ ਦੀ ਵੀਡੀਓ ਆ। ਅਤੇ ਇੱਥੇ ਅਸੀਂ ਚੱਲ ਪਏ ਸੀ ਚੰਡੀਗੜ੍ਹ। ਸਵੇਰ ਦਾ ਕੰਮ ਸਾਰਾ ਕਰਕੇ, ਰੋਟੀ ਪਾਣੀ ਬਣਾ ਕੇ, ਸਫਾਈ ਵਗੈਰਾ ਜਿੱਦਾਂ ਵੀ ਕਰਕੇ ਅਤੇ ਅਸੀਂ ਚੱਲ ਗਏ ਚੰਡੀਗੜ੍ਹ। ਇੱਕ ਤਾਂ ਮੈਂ ਮੈਡੀਸਨ ਲੈਣੀ ਸੀਗੀ ਅਤੇ ਇੱਕ ਥੋੜ੍ਹਾ ਜਿਹਾ ਸਮਾਨ ਲੈਣਾ ਸੀ ਕਿ ਸਾਡੇ ਕੁਰਸੀਆਂ ਵਗੈਰਾ ਨਾ ਸੋਚ ਰਹੇ ਸੀ ਲੈਣ ਵਾਸਤੇ ਅਤੇ ਉੱਥੇ ਜਾਣਾ ਸੀਗਾ। ਅਤੇ ਪਹਿਲਾਂ ਅਸੀਂ ਮਾਰਕੀਟ ਗਏ ਤੇਈ ਸੈਕਟਰ, ਅਤੇ ਤੇਈ ਸੈਕਟਰ ਤੋਂ ਆਪਣਾ ਜੋ ਵੀ ਸਮਾਨ ਲੈਣਾ ਸੀ ਉਹ ਲੈ ਲਿਆ। ਅਤੇ ਅੰ ਜਦੋਂ ਬਾਹਰ ਨਿਕਲੀਏ ਇੱਕ ਵਾਰੀ ਨਾ, ਫਿਰ ਇਹ ਹੁੰਦਾ ਕਿ ਸਾਰਾ ਸਮਾਨ ਲੈ ਕੇ ਆ ਜਾਈਏ। ਕਿ ਫਰੂਟ ਵੇਖੇ ਮੈਂ ਉੱਥੇ ਰੇਹੜੀ ਲੱਗੀ ਸੀ ਅਤੇ ਮੈਂ ਕਿਹਾ ਚਲੋ ਫਰੂਟ ਲੈ ਲਓ। ਵਰਿੰਦਰ ਕਹਿੰਦੇ ਚਲੋ ਮੰਡੀ 'ਚੋਂ ਲੈ ਲਈ। ਮੈਂ ਕਿਹਾ ਨਹੀਂ, ਮੰਡੀ ਫਿਰ ਘਰ ਜਾਵਾਂਗੀ, ਪਤਾ ਨਹੀਂ ਜਾਇਆ ਜਾਣਾ ਕਿ ਨਹੀਂ ਜਾਇਆ ਜਾਣਾ, ਅਤੇ ਚਲੋ ਹੁਣ ਤਾਂ ਮਿਲ ਰਿਹਾ। ਉੱਥੇ ਮੈਂ ਰੇਟ ਕਰਕੇ ਫਰੂਟ ਲੈ ਲਿਆ ਭਾਈ ਤੋਂ। ਫਿਰ ਫਿਰ ਉੱਥੋਂ ਹੀ ਦਿਮਾਗ 'ਚ ਆ ਗਿਆ ਕਿ ਥੋੜ੍ਹਾ ਇੱਕ ਅੱਧਾ ਸਮਾਨ ਲੈਣਾ ਸੀਗਾ, ਬੇਟੀ ਨੇ ਕਿਹਾ ਸੀਗਾ, ਅਤੇ ਉਹ ਬਾਈ ਸੈਕਟਰ ਜਾਣਾ ਸੀ। ਸਵੇਰੇ ਸਾਢੇ ਦਸ ਵਜੇ ਅਸੀਂ ਵਿਹਲੇ ਹੋ ਗਏ ਸੀਗੇ ਦਵਾਈ ਵਗੈਰਾ, ਡਾਕਟਰ ਕੋਲ ਪਹਿਲੇ ਨੰਬਰ ਲੱਗ ਗਿਆ ਸੀ ਮੇਰਾ। ਅਤੇ ਉਸ ਤੋਂ ਬਾਅਦ ਅਸੀਂ ਦੁਕਾਨਾਂ ਨਾ ਖੁੱਲ੍ਹੀਆਂ ਨਹੀਂ ਹੁੰਦੀਆਂ, ਅਸੀਂ ਬਾਈ ਸੈਕਟਰ ਨੂੰ ਚੱਲ ਗਏ। ਬਾਈ ਸੈਕਟਰ ਅਸੀਂ ਭਾਂਡਿਆਂ ਵਾਲੀ ਦੁਕਾਨ 'ਤੇ ਜਾਣਾ ਸੀ ਅਤੇ ਉੱਥੇ ਜਿਹੜੀ ਦੁਕਾਨ 'ਤੇ ਅਸੀਂ ਜਾਂਦੇ ਸ਼ੋਅਰੂਮ ਖੁੱਲ੍ਹਾ ਹੀ ਨਹੀਂ ਸੀਗਾ। ਬੜਾ ਔਖਾ ਲੱਗਾ, ਇੰਨਾ ਔਖਾ ਲੱਗਾ ਨਾ ਕਿ ਖੜ੍ਹ ਕੇ ਕਿ ਹੁਣ ਕਿਹੜੇ ਸ਼ੋਅਰੂਮ 'ਚ ਜਾਈਏ, ਕਿਉਂਕਿ ਇੱਥੇ ਨਾ ਦੇਰ ਰਾਤ ਤੱਕ ਤਾਂ ਖੁੱਲ੍ਹੇ ਰਹਿੰਦੇ ਨੇ। ਸਵੇਰੇ ਮੋਰਨਿੰਗ ਟਾਈਮ ਜਿਵੇਂ ਤੁਸੀਂ ਦਸ ਗਿਆਰਾਂ ਵਜੇ 'ਤੇ ਗਿਆਰਾਂ ਕੁ ਵਜੇ ਸ਼ੋਅਰੂਮ ਖੋਲ੍ਹਦੇ ਨੇ। ਹਜੇ ਖੋਲ੍ਹ ਹੀ ਰਹੇ ਸੀਗੇ ਅਤੇ ਨਾਲ ਵਾਲੇ ਬਾਊ ਜੀ ਨੂੰ ਪੁੱਛਿਆ ਕਿ ਇਹ ਦੁਕਾਨ ਕਿੰਨੇ ਵਜੇ ਖੁੱਲ੍ਹਣੀ ਆ? ਉਹ ਕਹਿੰਦਾ ਜੀ ਇੱਕ ਵਜੇ ਆਉਂਦੇ ਨੇ ਇਹ, ਅਤੇ ਵੈਸੇ ਸਮਾਨ ਬਹੁਤ ਵਧੀਆ ਉਹਨਾਂ ਦਾ ਹੁੰਦਾ। ਅਤੇ ਫਿਰ ਉਹਨਾਂ ਨੇ ਸਾਨੂੰ ਦੱਸਿਆ ਕਿ ਬੋਂਬੇ ਕਰੋਕਰੀ ਵਾਲੇ ਹੈਗੇ ਆ, ਉਹਨਾਂ ਕੋਲ ਚਲੇ ਜਾਓ। ਫਿਰ ਇਹ ਹਸਬੈਂਡ ਕਹਿੰਦੇ ਚਲੋ ਉੱਥੋਂ ਹੀ ਪੁੱਛ ਲੈਂਦੇ। ਅਤੇ ਲੈਣੇ ਸਟੋਰੇਜ ਬੋਕਸ ਸੀਗੇ ਅਤੇ ਪ ਉਹ ਵੀ ਫਿਰ ਨਹੀਂ ਮਿਲੇ, ਇੱਕ ਹੀ ਮਿਲਿਆ ਸਾਨੂੰ। ਅਤੇ ਇੱਥੋਂ ਅਸੀਂ ਹੁਣ ਤੁਹਾਨੂੰ ਮੈਂ ਕਿਹਾ ਚਲੋ ਕਲਿੱਪਾਂ ਦਿਖਾ ਦਿੰਦੇ। ਅਤੇ ਤੇਈ ਸੈਕਟਰ ਪਹੁੰਚ ਚੁੱਕੇ ਸੀਗੇ ਸਵੇਰੇ। ਅਤੇ ਵੇਖੋ ਆਸਮਾਨ ਨੀਲਾ ਨੀਲਾ ਹੋਇਆ ਪਿਆ। ਅਤੇ ਇਹੀ ਹੁੰਦਾ ਕਿ ਜਦੋਂ ਘਰੋਂ ਨਿਕਲੋ ਨਾ, ਫਿਰ ਇਹ ਹੁੰਦਾ ਕਿ ਸਾਰੇ ਕੰਮ ਜਿਹੜੇ ਹੋ ਹੀ ਜਾਣ। ਅਤੇ ਇੱਥੋਂ ਦਵਾਈ ਵਗੈਰਾ ਲੈ ਲਈ ਸੀ, ਫਿਰ ਬਾਅਦ 'ਚ ਅਸੀਂ ਫਰੂਟ ਲੈ ਲਿਆ, ਫਰੂਟ ਲੈ ਲਿਆ, ਇਹ ਵੀ ਰੱਖ ਲਿਆ। ਗਏ ਅਸੀਂ ਐਕਟਿਵਾ 'ਤੇ ਅਤੇ ਸਮਾਨ ਅਸੀਂ ਜ਼ਿਆਦਾ ਲੈ ਲਿਆ। ਅਤੇ ਫਿਰ ਸਾਨੂੰ ਹੋਵੇ ਕਿ ਹੁਣ ਕਿੱਦਾਂ ਰੱਖਣਾ, ਕਿ ਹੁਣ ਅਤੇ ਔਖਾ ਹੋ ਜਾਊਗਾ ਫਰੂਟ ਵੀ, ਕਿਉਂਕਿ ਥੈਲਾ ਥੂਲਾ ਲਈ ਨਹੀਂ ਲੈ ਕੇ ਗਏ ਸੀ ਘਰੋਂ ਕੋਈ ਵੀ, ਕਿ ਜੇ ਸਬਜ਼ੀ ਵਗੈਰਾ ਲੈਣੀ ਹੋਵੇ ਤਾਂ ਫਿਰ ਹੁੰਦਾ। ਅਤੇ ਇੱਥੇ ਅਸੀਂ ਬੋਂਬੇ ਸਟੀਲ ਵਾਲਿਆਂ ਦੇ ਆ ਗਏ ਸੀਗੇ ਅਤੇ ਭਾਅ ਜੀ ਬਹੁਤ ਵਧੀਆ, ਇੰਨੇ ਵਧੀਆ ਇਹਨਾਂ ਨੇ ਸਾਡੇ ਨਾਲ ਡੀਲ ਕੀਤਾ ਕਿ ਬਹੁਤ ਰੀਜ਼ਨੇਬਲ ਰੇਟ 'ਤੇ ਇਹਨਾਂ ਨੇ ਦਿੱਤਾ। ਅਤੇ ਬਾਈ ਸੈਕਟਰ ਦੇ ਬੂਥ ਹੈਗੇ ਨਾ ਉੱਥੇ, ਹੈ ਅਤੇ ਛੋਟੀ ਜਿਹੀ ਬੂਥ ਲੱਗ ਰਿਹਾ। ਅਤੇ ਵੀਰ ਜੀ ਸਤਿ ਸ਼੍ਰੀ ਅਕਾਲ ਬੁਲਾ ਰਹੇ ਸੀ ਅਤੇ ਇਹ ਵੀਰ ਜੀ ਵੀ ਸਾਡੇ ਨਾ ਵਲੌਗ ਦੇਖਦੇ, ਇਹਨਾਂ ਨੇ ਮੈਨੂੰ ਪੁੱਛਿਆ ਤੁਸੀਂ ਵਲੌਗਿੰਗ ਕਰਦੇ, ਮੈਂ ਵੀਡੀਓ ਬਣਾ ਰਹੀ ਸੀ ਨਾ, ਤੇ ਤਾਂ ਕਰਕੇ ਫਿਰ ਵੀਰ ਜੀ ਕਹਿੰਦੇ ਚਲੋ ਮੇਰੀ ਦੁਕਾਨ ਦਾ ਵੀ ਤੁਸੀਂ ਲੈ ਲਓ। ਮੈਂ ਕਿਹਾ ਕੋਈ ਗੱਲ ਨਹੀਂ, ਅਸੀਂ ਪੇਡ ਪ੍ਰਮੋਸ਼ਨ ਕੋਈ ਨਹੀਂ ਕਰ ਰਹੇ ਜੀ, ਅਸੀਂ ਵੈਸੇ ਦੁਕਾਨ 'ਤੇ ਦਿਖਾਇਆ ਕਿਉਂਕਿ ਸਮਾਨ ਅਸੀਂ ਲਿਆ ਸੀਗਾ ਤਾਂ ਕਰਕੇ। ਤੇ ਬਹੁਤ ਜ਼ਿਆਦਾ ਰੀਜ਼ਨੇਬਲ ਹੈ। ਤੁਸੀਂ ਵੀ ਇੱਥੇ ਜਦੋਂ ਵੀ ਬਾਈ ਸੈਕਟਰ ਆਓ ਤੇ ਬੰਬੇ ਸਟੀਲ ਵਾਲਿਆਂ 'ਤੇ ਉਹ ਜ਼ਰੂਰ ਆਓ। ਤੇ ਇਹ ਮੈਂ ਕੱਪ ਲਏ ਸੀਗੇ ਤੇ ਇਹ ਮੈਂ ਤੁਹਾਨੂੰ ਅੱਗੇ ਘਰ ਜਾ ਕੇ ਦਿਖਾਵਾਂਗੀ ਸਮਾਨ ਜਿਹੜਾ ਲਿਆ ਸੀਗਾ। ਤੇ ਉਹ ਡੱਬ ਵਿਚਾਰਿਆਂ ਦਾ ਨਾ ਬਹੁਤ ਔਖਾ ਜਿਹਾ ਹੋਇਆ ਪਿਆ ਸੀਗਾ, ਹੈਲਪਰ ਨਹੀਂ ਸੀਗਾ ਹੈ ਆਇਆ ਹੋਇਆ। ਇਹ ਇੱਕੋ ਸਟੋਰੇਜ ਬੈਗ ਜਿਹੜਾ ਡੱਬਾ ਸੀ ਮੈਂ ਲੈ ਲਿਆ। ਤੇ ਉਹ ਕਹਿੰਦੇ ਸੀ ਕਿ ਕਹਿੰਦੇ ਤੁਸੀਂ ਫੇਰ ਦੁਬਾਰਾ ਆਓਗੇ ਤੇ ਚਲੋ ਤੁਹਾਨੂੰ ਲੈ ਜਿਓ ਤੁਸੀਂ ਤੇ ਜਾਂ ਭੇਜ ਦਾਂਗੇ। ਤੇ ਫਿਰ ਅਸੀਂ ਇੱਧਰ ਵਰਿੰਦਰ ਕਹਿੰਦੇ ਕਿ ਕੁਰਸੀਆਂ ਵੇਖਣੀਆਂ, ਚਲੋ ਟਾਈਮ ਤੇ ਹੈਗਾ ਸੀ ਵਰਿਆਮ ਦੇ ਆਉਣ ਦਾ ਹਜੇ, ਤੇ ਚੱਲ ਇੱਥੇ ਸੁਪਰੀਮ ਵਾਲਿਆਂ ਦੇ ਕੁਰਸੀਆਂ ਚੈੱਕ ਕਰ ਲੈਂਦੇ, ਜੇ ਸਾਨੂੰ ਪਸੰਦ ਆਉਣਗੀਆਂ ਲੈ ਲਾਂਗੇ, ਨਹੀਂ ਪਸੰਦ ਆਉਣਗੀਆਂ ਤੇ ਰਹਿਣ ਦਾਂਗੇ। ਫਿਰ ਅਸੀਂ ਇਸ ਸ਼ੋਰੂਮ ਆ ਗਏ ਤੇ ਕੁਰਸੀਆਂ ਦੇਖੇ, ਕੁਰਸੀਆਂ ਦੇ ਬਹੁਤ ਰੇਟ ਸੀਗੇ। ਤੇ ਕੁਰਸੀਆਂ ਦੇਖ ਰਹੇ ਸੀ ਕਿ ਅਸੀਂ ਮਜ਼ਬੂਤ ਦੇਖ ਰਹੇ ਸੀ ਕਿ ਤੇ ਕਿ ਵਧੀਆ ਕੁਰਸੀਆਂ ਹੋਣ, ਬੇਸ਼ੱਕ ਪੈਸੇ ਜ਼ਿਆਦਾ ਦੇਣੇ ਪੈਣ ਪਰ ਕੁਰਸੀ ਵਧੀਆ ਹੋਣ। ਅੱਗੇ ਮੈਂ ਬਾਰਾਂ ਬਾਰਾਂ ਤੇਰਾਂ ਤੇਰਾਂ ਸੌ ਦੀ ਪਹਿਲਾਂ ਕੁਰਸੀ ਲਈ ਸੀ ਤੇ ਮੈਂ ਘਰ ਜਾਂਦਿਆਂ ਦੋਵੇਂ ਕੁਰਸੀਆਂ ਮੇਰੀਆਂ ਟੁੱਟ ਗਈਆਂ ਸੀਗੀਆਂ। ਤੇ ਇੱਥੇ ਫਿਰ ਕੁਰਸੀ ਸਾਨੂੰ ਪਸੰਦ ਆ ਗਈਆਂ, ਚਾਰ ਕੁਰਸੀਆਂ ਤੇ ਇੱਕ ਟੇਬਲ ਅਸੀਂ ਲੈ ਲਏ। ਤੇ ਇੱਥੇ ਜਦੋਂ ਮੈਂ ਘਰ ਆਈ ਵਰਿਆਮ ਵੀ ਆ ਗਿਆ ਸੀ ਤੇ ਮੈਂ ਸਬਜ਼ੀ ਸਵੇਰੇ ਬਣਾ ਕੇ ਗਈ ਹੋਈ ਸੀਗੀ ਤੇ ਬਹੁਤ ਭੁੱਖ ਲੱਗੀ, ਮੈਂ ਫਟਾਫਟ ਫੁਲਕੇ ਉਤਾਰੇ। ਤੇ ਵਰਿੰਦਰ ਕਹਿੰਦੇ ਚੱਲ ਬਾਹਰੋਂ ਲੈ ਲੈਂਦੇ। ਮੈਂ ਨਹੀਂ ਨਹੀਂ, ਮੈਂ ਆਟਾ ਗੁੰਨ ਕੇ ਆਈ ਹੋਈ ਹਾਂ, ਸਬਜ਼ੀ ਬਣਾ ਕੇ ਆਈ ਹੋਈ ਹਾਂ ਤੇ ਜਾ ਕੇ ਅਸੀਂ ਘਰੇ ਹੀ ਬਣਾ ਕੇ ਖਾਵਾਂਗੇ ਰੋਟੀ। ਤੇ ਮੈਂ ਫੁਲਕੇ ਲਾਏ, ਗਰਮੀ ਇੰਨੀ ਲੱਗੀ ਇੱਥੇ, ਬਹੁਤ ਜ਼ਿਆਦਾ ਗਰਮੀ ਲੱਗੀ। ਤੇ ਫਿਰ ਵਰਿਆਮ ਰੋਟੀ ਸਾ ਖਵਾਈ ਜਾ ਰਿਹਾ ਸੀ ਤੇ ਫਿਰ ਬਾਅਦ ਵਿੱਚ ਮੈਂ ਖਾ ਲਈ। ਤੇ ਕਿੰਨਾ ਕੰਮ ਇਹ ਦੋ ਦਿਨ ਦੀ ਅਸੀਂ ਤੁਹਾਨੂੰ ਵੀਡੀਓ ਜਿਹੜੀ ਸ਼ੇਅਰ ਕਰ ਰਹੇ ਹਾਂ। ਅਗਰ ਤੁਹਾਨੂੰ ਥੋੜ੍ਹੀ ਜਿਹੀ ਵੀਡੀਓ ਮੇਰੀ ਵਧੀਆ ਲੱਗੀ।
ਹਾਂਜੀ ਫਰੈਂਡ, ਸਤਿ ਸ਼੍ਰੀ ਅਕਾਲ। ਤੇ ਟਾਈਮ ਹੋ ਗਿਆ ਸ਼ਾਮ ਦਾ ਤੇ ਮੈਂ ਨਾ ਇਹ ਸਮਾਨ ਥੋੜਾ ਜਿਹਾ ਲੈ ਕੇ ਆਈ ਸੀਗੀ ਤੇ ਮੈਂ ਕਿਹਾ ਚਲੋ ਫਰੈਂਡਸ ਨੂੰ ਦਿਖਾ ਲੈਣੇ। ਇਹ ਮੈਂ ਸਟੋਰੇਜ ਵਾਸਤੇ ਲੈ ਕੇ ਆਈ ਸੀਗੀ, ਮੈਨੂੰ ਚਾਹੀਦਾ ਸੀ ਐਕਚੁਅਲੀ ਇਹ ਵਾਲਾ ਕਿ ਬਿਸਕਿਟ ਨਮਕੀਨਸ ਵਗੈਰਾ ਜੇ ਰੱਖਣਾ ਹੁੰਦਾ, ਕੁਛ ਵੀ ਨਾ ਸਮਾਨ ਜਿਹੜਾ ਘਰ ਵਾਧੂ ਹੁੰਦਾ, ਤੇ ਮੈਂ ਲੈਣੇ ਸੀ ਇਹ ਸਟੋਰੇਜ ਬੈਗ ਡੱਬੇ। ਤੇ ਮੈਨੂੰ ਮਿਲੇ, ਲੈਣੇ ਤੇ ਤਿੰਨ ਸੀਗੇ ਤੇ ਪਰ ਉਸ ਟਾਈਮ ਤੇ ਦੁਕਾਨਦਾਰ ਕੋਲ ਆਇਆ ਨਹੀਂ, ਉਹਦਾ ਹੈਲਪਰ ਨਹੀਂ ਸੀਗਾ ਤੇ ਗੋਦਾਮ ਚੋਂ ਕੱਢਣ ਵਾਲੇ ਸੀਗੇ, ਤੇ ਤਾਂ ਕਰਕੇ ਫਿਰ ਇੱਕ ਲੈ ਲਿਆ ਤੇ ਦੋ ਕਹਿੰਦਾ ਸੀਗੇ ਤੁਸੀਂ ਅਗਲੀ ਵਾਰ ਲੈ ਜਿਓ, ਮੈਂ ਕੱਢ ਕੇ ਰੱਖਾਂਗਾ। ਤੇ ਇਹ ਸੋਹਣੇ ਹੈਗੇ ਨੇ, ਬਹੁਤ ਸੋਹਣੇ ਆ ਤੇ ਕਾਫੀ ਸਮਾਨ ਇਹਦੇ ਚ ਪੈ ਜਾਂਦਾ। ਤੇ ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਆ ਕਿ ਇਹ ਕਲਿੱਪ ਲਿਆਂਦੇ ਸੀਗੇ ਇੱਕ, ਜਿਹੜੇ ਸਮਾਨ ਵਗੈਰਾ ਲਗਾਉਣ ਵਾਸਤੇ, ਤੇ ਉਹ ਪਹਿਲੇ ਵਾਲੇ ਮੇਰੇ ਟੁੱਟ ਗਏ ਸੀਗੇ ਤੇ ਇਹ ਮੈਂ ਨਵੇਂ ਲੈ ਕੇ ਆਈ ਹਾਂ। ਇੱਕ ਕਲਿੱਪ ਲਿਆਂਦੇ ਨੇ ਤੇ ਨਾਈਫ ਬਹੁਤ ਗੁੰਮ ਜਾਂਦੇ ਆ, ਖਰਾਬ ਹੋ ਜਾਂਦੇ ਬਹੁਤ ਜਲਦੀ। ਤੇ ਦੋ ਸਟੀਲ ਵਾਲੇ ਜਿਹੜੇ ਨਾਈਫ ਆ, ਉਹ ਜ਼ਿਆਦਾ ਮਤਲਬ ਤਿੱਖੇ ਨਹੀਂ ਆ ਹੁੰਦੇ, ਤੇ ਇਸ ਕਰਕੇ ਮੈਂ ਇਹ ਵਾਲੇ ਲੈ ਕੇ ਆਈ ਹਾਂ, ਕਾਫੀ ਦੇਰ ਚੱਲ ਜਾਂਦੇ ਨੇ। ਤੇ ਇਹ ਇੱਕ ਮੈਂ ਲੈ ਕੇ ਆਈ ਹਾਂ, ਹੈਗਾ ਇਹ ਦੰਦਿਆਂ ਵਾਲਾ ਹੈ, ਅੱਗੋਂ ਦੇਖਾਂਗੀ ਤੇ ਕੱਟ ਬਹੁਤ ਜਲਦੀ ਲੱਗ ਜਾਂਦੇ ਆ। ਤੇ ਇੱਕ ਮੈਂ ਸਿਲੀਕੋਨ ਦਾ ਇਹ ਲਿਆਈ ਬ੍ਰਸ਼, ਪਹਿਲੇ ਵਾਲਾ ਬ੍ਰਸ਼ ਖਰਾਬ ਹੋ ਗਿਆ ਸੀਗਾ, ਤੇ ਇੱਕ ਇਹ ਲੈ ਕੇ ਆਈ ਹਾਂ। ਇਹ ਦੋ ਚਾਰ ਚੀਜ਼ਾਂ ਸੀ ਜਿਹੜੀਆਂ ਲਿਆਉਣ ਵਾਲੀਆਂ ਸੀਗੀਆਂ। ਤੇ ਛੋਟੀਆਂ ਟਰੇਵਾਂ ਜਿਹੜੀਆਂ ਬਹੁਤ ਟੁੱਟਦੀਆਂ, ਕੰਮ ਵਾਲੀ ਨੇ ਵੀ ਦੋ ਤਿੰਨ ਤੋੜ ਦਿੱਤੀਆਂ ਤੇ ਜ਼ਰੂਰਤ ਸੀ, ਤੇ ਇਹ ਲਿਆਈ ਦੋ ਟਰੇਆਂ। ਟਰੇਆਂ ਬਹੁਤ ਸੋਹਣੀਆਂ, ਮਜ਼ਬੂਤ ਹੈ, ਵਧੀਆ ਹੈਗੀਆਂ, ਬਹੁਤ ਸੋਹਣੀਆਂ ਦੋ ਟਰੇਆਂ ਲਿਆਂਦੀਆਂ ਇਹ ਵਾਲੀਆਂ, ਕਲਰ ਵੀ ਸੋਹਣੇ ਮੈਨੂੰ ਲੱਗੇ। ਤੇ ਆਮ ਜਿਵੇਂ ਪਾਣੀ ਵਗੈਰਾ ਫੜਾਉਣ ਵਾਸਤੇ ਹੈ ਨਾ, ਇੱਕ ਅੱਧਾ ਚਾਹ ਦਾ ਕੱਪ ਵਗੈਰਾ, ਉਹਦੇ ਵਾਸਤੇ ਬਹੁਤ ਵਧੀਆ ਨੇ। ਤੇ ਫਿਰ ਹਸਬੈਂਡ ਨੂੰ ਆ ਗਏ ਕੱਪ ਪਸੰਦ, ਤੇ ਕੱਪ ਬਹੁਤ ਸੋਹਣੇ ਨੇ ਇਹ ਵਾਲੇ ਕੱਪ, ਕਾਫੀ ਮੱਗ ਲਿਆਂਦੇ ਛੇ, ਇੱਕ ਦੋ ਰੈੱਡ ਕਲਰ ਦੇ ਨੇ ਮਿਕਸ ਲਿਆਂਦੇ ਆ, ਤੇ ਦੋ ਇਹ ਮਸਟਰਡ ਜੇ ਆ, ਯੈਲੋ ਕਲਰ ਨਹੀਂ ਹੈ ਕਹਿ ਸਕਦੇ, ਯੈਲੋ ਤੇ ਇਹ ਕਲਰ ਹੈ, ਰੈਸਟ ਜਿਹਾ ਲੱਗਦਾ, ਤੇ ਦੋ ਪਰਪਲ ਕਾਫੀ ਮੱਗ, ਬਹੁਤ ਸੋਹਣੇ ਮੱਗ ਹੈ। ਤੇ ਦੋ ਮੈਨੂੰ, ਮੈਂ ਜਦੋਂ ਵੀ ਜਾਵਾਂ ਛੋਟੀ ਛੋਟੀ ਚੀਜ਼ਾਂ ਮੈਨੂੰ ਬੜੀਆਂ ਅੱਛੀਆਂ ਲੱਗਦੀਆਂ, ਤੇ ਇਹ ਦੋ ਸਟੀਲ ਦੀਆਂ ਕੌਲੀਆਂ ਮੈਨੂੰ ਅੱਛੀਆਂ ਲੱਗੀਆਂ, ਮੈਂ ਲੈ ਆਈ। ਇਹ ਕਈ ਕੰਮ 'ਚ ਆ ਜਾਂਦੀਆਂ, ਕਈ ਵਾਰੀ ਥੋੜ੍ਹੀ ਜਿਹੀ ਚੀਜ਼ ਕੱਢਣੀ ਹੋਵੇ, ਅਚਾਰ ਵਗੈਰਾ, ਪਿੱਕਲ ਵਗੈਰਾ। ਤੇ ਚਾਰ ਅੱਗੇ ਮੇਰੇ ਕੋਲ ਸੀਗੀਆਂ, ਦੋ ਮੈਂ ਹੋਰ ਲੈ ਕੇ ਆਈ ਹਾਂ। ਤੇ ਜਿਹੜੀ ਬਹੁਤ ਚਿਰਾਂ ਦੀ ਭੈਣਾਂ ਸਾਰੀਆਂ ਕਹਿੰਦੀਆਂ ਸੀ ਭੈਣ ਕਿ ਤੁਸੀਂ ਨਮਕਦਾਨੀ ਕਿਉਂ ਨਹੀਂ ਵਰਤਦੇ, ਕਾਫੀ ਪਹਿਲਾਂ ਪਹਿਲਾਂ ਕਮੈਂਟ ਆਏ, ਤੇ ਮੈਂ ਦੱਸਿਆ ਸੀ ਕਿ ਬੇਟਾ ਮੇਰਾ ਛੋਟਾ ਹੋਣ ਕਰਕੇ ਉਹਨੂੰ ਕੁਕਿੰਗ ਦਾ ਬਹੁਤ ਸ਼ੌਂਕ ਹੈ, ਤੇ ਜਦ ਵੀ ਕੁਕਿੰਗ ਕਰਦਾ ਤੇ ਉਹ ਸਾਰੇ ਨਮਕਦਾਨੀ 'ਚ ਮਸਾਲੇ ਰਲਾ ਦਿੰਦਾ ਸੀ, ਇਸ ਕਰਕੇ ਮੈਂ ਪਾਉਂਦੀ ਨਹੀਂ ਸੀ, ਛੋਟੇ ਡੱਬਿਆਂ 'ਚ ਹੀ ਰੱਖੇ ਹੋਏ ਸੀਗੇ, ਕਿਉਂਕਿ ਜਦੋਂ ਮਿਕਸ ਹੋ ਜਾਂਦੇ ਮਸਾਲੇ ਸਾਰੇ ਫਿਰ ਬੜਾ ਹੋਰ ਹੀ ਤਰ੍ਹਾਂ ਲੱਗਦਾ, ਗੰਦਾ ਜਿਹਾ ਲੱਗਦਾ। ਤੇ ਪਲਾਸਟਿਕ ਵਾਲੀ ਵੀ ਹੈਗੀ ਸੀ, ਤੇ ਹਸਬੈਂਡ ਨੂੰ ਲੱਕੜ ਦੀ ਪਸੰਦ ਸੀਗੀ, ਤੇ ਫਿਰ ਮੈਂ ਇਹ ਵਾਲੀ ਸਟੀਲ ਦੀ, ਪਹਿਲਾਂ ਸਟੀਲ ਦੀ ਸੀਗੀ ਤੇ ਉਹਦੇ ਕੌਲੀਆਂ ਖਰਾਬ ਹੋ ਗਈਆਂ, ਉਹ ਨਮਕ ਪਾਉਣ ਕਰਕੇ ਤਿੜਕ ਜਾਂਦੀਆਂ, ਜਿਵੇਂ ਜੰਗ ਜਿਹਾ ਲੱਗ ਜਾਂਦਾ ਇੱਦਾਂ ਦੀਆਂ। ਤੇ ਇਹ ਬਹੁਤ ਸੋਹਣੀ ਮਿਲੀ ਮੈਨੂੰ, ਇਹ ਕੱਚ ਦਾ ਉੱਪਰ ਹੈਗਾ ਔਰ ਇਹਦੀ ਸਪੇਸ ਵੀ ਬਹੁਤ ਵਧੀਆ। ਮੈਂ ਆਨਲਾਈਨ ਵੀ ਦੇਖੀਆਂ ਸੀਗੀਆਂ ਕਾਫੀ, ਪਰ ਮੈਨੂੰ ਪਸੰਦ ਨਹੀਂ ਆਈਆਂ, ਕਿ ਮੈਨੂੰ ਇਹ ਕਿ ਜਾ ਕੇ ਲਿਆਉਂਗੀ ਜਿਹੜੀ ਮਜ਼ਬੂਤ ਹੋਵੇ। ਤੇ ਇਹ ਬਹੁਤ ਸੋਹਣੀ ਆ, ਸਟੇਨਲੈਸ ਦੀ ਹੈ ਤੇ ਹੈਵੀ ਹੈ। ਤੇ ਇਹਦੇ ਜਿਹੜੇ ਕੌਲੀਆਂ ਜਿਹੜੀਆਂ ਇਹਦੀਆਂ ਹੈਗੀਆਂ ਡੋਂਗੀਆਂ, ਸਭ ਤੋਂ ਵੱਡੀ ਗੱਲ ਗੱਲ ਇਹ ਵਾ ਕਿ ਇਹਦੀਆਂ ਕੌਲੀਆਂ ਬਹੁਤ ਸੋਹਣੀਆਂ ਮੈਨੂੰ ਪਸੰਦ ਆਈਆਂ, ਕਿ ਜਿਹੜਾ ਮਸਾਲਾ ਵਗੈਰਾ ਕਾਫੀ ਪੈ ਸਕਦਾ, ਤੇ ਬਹੁਤ ਸੋਹਣੀਆਂ ਕੌਲੀਆਂ ਵਗੈਰਾ ਦੇਖੋ।
ਤੇ ਸੱਤ ਹੈਗੀਆਂ ਕੌਲੀਆਂ, ਮੈਂ ਤੁਹਾਨੂੰ ਸਾਰੇ ਖੋਲ ਕੇ ਦੱਸਦੀ ਹਾਂ। ਤੇ ਹੁਣ ਮੈਂ ਕਿਹਾ ਚਲੋ ਲਗਾ ਹੀ ਲੈਂਦੇ ਆ। ਤੇ ਕਾਫੀ ਭੈਣਾਂ ਨੇ ਬਹੁਤ ਕਮੈਂਟ ਕੀਤੇ ਪਹਿਲਾਂ ਪਹਿਲਾਂ, ਭੈਣ ਤੁਸੀਂ ਨਮਕਦਾਨੀ ਵਿੱਚ ਸਮਾਨ ਪਾਇਆ ਕਰੋ। ਤੇ ਮੈਂ ਨਮਕਦਾਨੀ ਵਿੱਚ ਸਮਾਨ ਇਸੇ ਕਰਕੇ ਨਹੀਂ ਸੀ ਪਾਉਂਦੀ ਕਿ ਬੇਟੇ ਕਰਕੇ, ਕਿ ਜਦ ਮੈਂ ਪਾਉਂਦੀ ਸੀ ਉਹ ਸਮਾਨ ਨੂੰ ਕਿਚਨ ਛੋਟੀ ਹੋਣ ਕਰਕੇ ਥੋੜਾ। ਹੁਣ ਇਹ ਵਾ ਕਿ ਇਹਦੇ ਨਾਲ ਸਪੇਸ ਥੋੜੀ ਘੱਟ ਜਾਂਦੀ, ਮਤਲਬ ਘੱਟ ਲੱਗੇਗੀ। ਜਿੱਦਾਂ ਹੁਣ ਡੱਬੇ ਵਗੈਰਾ ਕਾਫੀ ਜਿਹੜੇ ਮੈਨੂੰ ਸੈਲਫ ਤੋਂ ਚੱਕਾਂਗੀ ਤੇ ਇਹਨਾਂ ਵਿੱਚ ਸਮਾਨ ਪਾਵਾਂਗੀ। ਤੇ ਮੈਨੂੰ ਬਹੁਤ ਵਧੀਆ ਲੱਗੀਆਂ। ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਇਹ ਸ਼ਾਪਿੰਗ ਲੱਗੀ ਅੱਜ ਮੇਰੀ। ਤੇ ਇੱਕ ਇਹ ਤਾਂ ਮੈਨੂੰ ਕਾਫੀ ਕਮੈਂਟ ਆਏ ਸੀ ਭੈਣਾਂ ਦੇ ਕਿ ਤੁਸੀਂ ਨਮਕਦਾਨੀ ਲੈ ਕੇ ਆਓ। ਮੈਂ ਕਿਹਾ ਕਿੰਨੀ ਵਾਰੀ ਦੱਸਿਆ ਤੁਹਾਨੂੰ ਕਿ ਨਮਕਦਾਨੀ ਮੇਰੇ ਕੋਲ ਹੈਗੀ, ਪਰ ਮੈਂ ਇਸ ਵਜ੍ਹਾ ਕਰਕੇ ਮੈਂ ਨਮਕ ਵਗੈਰਾ ਪਾਉਂਦੀ ਨਹੀਂ। ਪਰ ਨਮਕ ਮੈਂ ਸਟੀਲ ਦੀ ਇਹਦੇ ਵਿੱਚ ਵੀ ਨਹੀਂ ਪਾਵਾਂਗੀ, ਕਿਉਂਕਿ ਮੈਂ ਜਾਰ ਲਗਾਇਆ ਹੋਇਆ ਉਹਦੇ ਵਿੱਚ ਹੀ, ਇਹਦੇ ਵਿੱਚ ਮਸਾਲੇ ਹੀ ਪਾਵਾਂਗੀ। ਤੇ ਇਹਨਾਂ ਨੂੰ ਹੁਣ ਧੋ ਕੇ ਰੱਖ ਲਾਂਗੀ ਤੇ ਸੁੱਕਣਗੇ ਫੇਰ ਫੇਰ ਇਹਨਾਂ ਨੂੰ ਵਰਤਾਂਗੀ। ਤੇ ਛੋਟਾ ਜਿਹਾ ਸਪੂਨ ਹੈ, ਮਤਲਬ ਹੈਵੀ ਆ ਸਾਰਾ। ਇਹ ਨਹੀਂ ਕਿ ਮਤਲਬ ਕੌਲੀਆਂ ਜਿਹੜੀਆਂ ਇਦਾਂ ਨਹੀਂ ਆ ਕਿ ਤੁਸੀਂ ਮਤਲਬ ਲਿਫਦੀਆਂ ਜਾਂ ਕੁਛ ਹੈ, ਇਦਾਂ ਦੀ ਕੋਈ ਗੱਲ ਨਹੀਂ ਹੈ। ਤੇ ਸੋਹਣੀਆਂ ਹੈ। ਤੇ ਅੱਛਾ, ਤੇ ਇਹਦੇ ਥੱਲੇ ਕੱਚ ਹੈਗਾ, ਇਹਨੂੰ ਅਸੀਂ ਉਤਾਰ ਦਾਂਗੇ ਇਹ ਜਿਹੜਾ ਲੱਗਾ ਹੋਇਆ। ਤੇ ਬਹੁਤ ਸੋਹਣਾ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਕਿ ਤੁਹਾਨੂੰ ਇਹ ਕਿੱਦਾਂ ਦੀ ਲੱਗੀ। ਤੇ ਮੈਂ ਲਿਫਾਫੇ ਜਰਾ ਰੱਖ ਲਾਂ, ਉੱਡੀ ਜਾ ਰਹੇ। ਜੇ ਤੁਹਾਨੂੰ ਪਸੰਦ ਆਈ ਜ਼ਰੂਰ ਦੱਸਿਓ। ਤੇ ਇਹ ਮੈਨੂੰ ਇਹਦੀ ਜ਼ਿਆਦਾ ਗਈ ਮੈਂ ਇਹਦੇ ਕਰਕੇ ਸੀ ਕਿ ਇਹ ਵਾਲੇ ਮੈਂ ਡੱਬੇ ਚਾਹੀਦੇ ਨੇ। ਡੱਬੇ ਮੈਂ ਦੋ ਤਿੰਨ ਲਿਆਉਣੇ ਸੀਗੇ ਕਿ ਜਿਹੜਾ ਸਮਾਨ ਜਿਹੜਾ ਬਚਿਆ ਇਹਨਾਂ ਵਿੱਚ ਆ ਜੇ। ਕਈ ਵਾਰੀ ਦਾਲਾਂ ਡੱਬਿਆਂ ਵਿੱਚ ਪਾ ਦਈਦੀਆਂ ਤੇ ਜਿਹੜਾ ਬਾਕੀ ਬਚ ਜਾਂਦੀ ਉਹ ਬੰਦਾ ਰੱਖ ਲੈਂਦਾ। ਬਿਸਕਿਟ ਨਮਕੀਨ ਵਗੈਰਾ ਕਾਫੀ ਡੱਬੇ ਅੱਗੇ ਵੀ ਹੈਗੇ, ਪਰ ਮੈਨੂੰ ਇਹ ਸੀ ਜ਼ਰੂਰਤ ਹੈਗੀ ਆ, ਇਸ ਕਰਕੇ ਹਜੇ ਇੱਕ ਲਿਆਈ ਆ, ਦੋ ਹੋਰ ਲਿਆਉਣੇ ਨੇ। ਮੈਂ ਤੇ ਤਿੰਨੇ ਕਿਹਾ ਸੀ ਕਿ ਉਹਨਾਂ ਕੋਲ ਕਲਰ ਅਲੱਗ-ਅਲੱਗ ਸੀਗੇ, ਢੱਕਣ ਅਲੱਗ ਸੀਗੇ, ਤੇ ਫਿਰ ਉਹਨਾਂ ਨੂੰ ਮੈਂ ਕਿਹਾ ਇੱਕੋ ਕਲਰ ਦੇ ਚਾਹੀਦੇ ਆ, ਤੇ ਉਹ ਕਹਿੰਦੇ ਤੁਸੀਂ ਅਗਲੀ ਵਾਰ ਆਇਓ ਤੁਹਾਨੂੰ ਮਿਲ ਜਾਣਗੇ। ਤੇ ਇਹ ਮੇਰੀ ਛੋਟੀ ਜਿਹੀ ਸ਼ਾਪਿੰਗ ਜੀ ਤੁਹਾਨੂੰ ਕਿੱਦਾਂ ਦੀ ਲੱਗੀ? ਕੱਪ ਬਹੁਤ ਸੋਹਣੇ ਲੱਗੇ ਮੈਨੂੰ, ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮੱਗ ਜਦੋਂ ਵੀ ਹਰ ਇੱਕ ਭੈਣ ਨੂੰ ਸ਼ੌਂਕ ਹੁੰਦਾ, ਜਦੋਂ ਵੀ ਕਰੋਕਰੀ ਵਾਲੀ ਦੁਕਾਨ ਹੋਵੇ ਤੇ ਭੈਣਾਂ ਦਾ ਦਿਲ ਕਰਨ ਲੱਗ ਜਾਂਦਾ ਕਿ ਕੋਈ ਨਾ ਕੋਈ ਚੀਜ਼ ਖਰੀਦਣ ਦਾ। ਤੇ ਮੇਰਾ ਵੀ ਇਦਾਂ ਹੀ ਹੁੰਦਾ ਕਿ ਜਦੋਂ ਵੀ ਮੈਂ ਕਿਤੇ ਜਾਵਾਂ ਤੇ ਮੇਰਾ ਵੀ ਦਿਲ ਕਰਨ ਲੱਗ ਜਾਂਦਾ। ਲੈਣੀ ਇੱਕ ਚੀਜ਼ ਹੁੰਦੀ ਆ ਤੇ ਆ ਕਾਫੀ ਆ ਜਾਂਦੀਆਂ। ਤੇ ਟਰੇਆਂ ਤੇ ਕਾਫੀ ਹੈਗੀਆਂ ਸੀ, ਬਹੁਤ ਵੱਡੀਆਂ ਵੀ ਸੀਗੇ, ਇਸ ਕਰਕੇ ਛੋਟੀਆਂ ਟਰੇਆਂ ਲਿਆਂਦੀਆਂ। ਤੇ ਕੱਪ ਤੇ ਮੈਨੂੰ ਬਹੁਤ ਸੋਹਣੇ ਲੱਗੇ। ਤੇ ਇਹ ਨਾਲੇ ਇਹ ਵਾਲੀਆਂ ਕੁਰਸੀਆਂ ਸੀਗੀਆਂ ਲਿਆਂਦੀਆਂ, ਤੇ ਇਹ ਕਮੈਂਟ ਕਰਕੇ ਦੱਸਿਓ। ਇਹ ਸੁਪਰੀਮ ਦੀ ਕੁਰਸੀਆਂ ਨੇ, ਚਾਰ ਕੁਰਸੀਆਂ ਤੇ ਇੱਕ ਟੇਬਲ ਹੈ।
ਤੇ ਰੂਮ ਵਿੱਚ ਬਹਿਣਾ ਹੋਵੇ ਤੇ ਕੁਰਸੀ ਦੀ ਜ਼ਰੂਰਤ ਪੈਂਦੀ ਸੀ। ਅੱਗੇ ਚਾਰ ਸੀ, ਦੋ ਟੁੱਟ ਗਈਆਂ ਤੇ ਦੋ ਹੈਗੀਆਂ ਸੀਗੀਆਂ, ਤੇ ਇਸ ਕਰਕੇ ਰੂਮ ਵਿੱਚ ਰੱਖਣ ਵਾਸਤੇ ਇਹ ਚਾਰ ਕੁਰਸੀਆਂ। ਤੇ ਮੋਸਟਲੀ ਇੱਥੇ ਆ ਕੇ ਏਸੀ 'ਚ ਹੀ ਬੱਚੇ ਬੈਠਦੇ ਤੇ ਫਿਰ ਹੁੰਦਾ ਕਿ ਰੋਟੀ ਵਗੈਰਾ ਖਾਂਦੇ, ਲਾਗੇ ਕਿਚਨ ਹੈ, ਤੇ ਇਸ ਕਰਕੇ ਇਹ ਲੈਣ ਤਾਂ ਕਿ ਇੱਥੇ ਬਹਿ ਕੇ ਖਾ ਸਕਦੇ ਨੇ। ਤੇ ਛੋਟੀ ਜਿਹੀ ਮੇਰੀ ਸ਼ਾਪਿੰਗ ਹੈ। ਜੇ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚਲੋ ਮਿਲਦੇ ਹਾਂ ਕੱਲ ਤੋਂ ਨਵਾਂ ਵਲੌਗ ਤੋਂ। Okay, bye bye, take care, ਸਤਿ ਸ਼੍ਰੀ ਅਕਾਲ।